ਟਾਂਡਾ ਉੜਮੁੜ ਜਲੰਧਰ-ਪਠਾਨਕੋਟ ਰਾਸ਼ਟਰੀ ਮਾਰਗ ਤੇ ਪਿੰਡ ਕਰਾਲਾ ਨਜ਼ਦੀਕ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਪਲਟਣ ਕਾਰਨ ਬੱਸ 'ਚ ਸਵਾਰ 20 ਤੋਂ 25 ਸਵਾਰੀਆਂ ਜ਼ਖਮੀ ਹੋ ਗਈਆਂ। ਇਹ ਹਾਦਸਾ ਉਸ ਸਮੇਂ ਵਾਪਰਿਆ, ਜਦੋਂ ਤਲਵਾੜਾ ਤੋਂ ਜਲੰਧਰ ਜਾ ਰਹੀ ਬੱਸ ਅਚਾਨਕ ਬੇਕਾਬੂ ਹੋ ਕੇ ਸੜਕ ਨਜ਼ਦੀਕ ਖਤਾਨਾ 'ਚ ਜਾ ਪਲਟੀ। ਮੌਕੇ ਤੇ ਪਹੁੰਚ ਕੇ ਲੋਕਾਂ ਨੇ ਪਲਟੀ ਹੋਈ ਬੱਸ 'ਚੋਂ ਸਵਾਰੀਆਂ ਨੂੰ ਕੱਢ ਕੇ ਟਾਂਡਾ ਅਤੇ ਦਸੂਹਾ ਦੇ ਹਸਪਤਾਲ 'ਚ ਦਾਖਲ ਕਰਵਾਇਆ। ਇਸ ਮੌਕੇ ਵਿਧਾਇਕ ਜਸਵੀਰ ਸਿੰਘ ਰਾਜਾ ਅਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਐਂਬੂਲੈਂਸਾਂ ਨੇ ਪਹੁੰਚ ਕੇ ਬਚਾਅ ਕਾਰਜਾਂ 'ਚ ਆਪਣਾ ਯੋਗਦਾਨ ਪਾਇਆ। ਟਾਂਡਾ ਹਸਪਤਾਲ ਦੇ ਡਾਕਟਰਾਂ ਨੇ ਜ਼ਖਮੀਆਂ ਨੂੰ ਹੁਸ਼ਿਆਰਪੁਰ ਹਸਪਤਾਲ ਵਿੱਚ ਰੈਫਰ ਕਰ ਦਿੱਤਾ। ਆਓ ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਖਾਸ ਰਿਪੋਰਟ ਵਿੱਚ।
ਜੀ, ਇਹਨਾਂ ਦਾ ਸਭ ਹੋ ਹੀ ਗਿਆ।
ਤੇ ਤੁਹਾਨੂੰ ਸਿਵਲ ਹਸਪੀਟਲ ਦਸੂਹਾ ਪਹੁੰਚਾਇਆ ਗਿਆ ਇੱਥੇ?
ਹਾਂਜੀ, ਉਹ ਅੰਕਲ ਲੈ ਕੇ ਸੀ।
ਠੀਕ ਹੈ।
ਆਪਾਂ ਬੱਸ ਨੂੰ ਤਿੰਨ ਚਾਰ ਵਾਰੀ ਵੀ ਕਿਹਾ ਵੀ ਟਿਕਟਾਂ ਕੱਟਣ ਵਾਲੇ ਮੈਨੂੰ ਤਿੰਨ ਚਾਰ ਵਾਰੀ ਕਿਹਾ ਕਿ ਬੱਸ ਨੂੰ ਹੌਲੀ ਚਲਾ, ਤੇਜ਼ ਨਾ ਚਲਾ। ਪਰ ਉਹਨੇ ਦੋ ਤਿੰਨ ਉਹਨੇ ਜਿੰਨਾ ਚਿਰ ਉਹ 2 ਮਿੰਟ ਹਸਲ ਹੁੰਦਾ ਸੀ, ਫੇਰ ਕੱਟ ਮਾਰਨ ਲੱਗ ਪੈਂਦਾ ਸੀ। ਖੁੱਡੇ ਬੱਸ ਸਵਾਰੀਆਂ ਚੜ੍ਹਨ ਲੱਗੀਆਂ ਸੀ। ਉਹਨੇ ਸਵਾਰੀ ਨੂੰ ਕੀ ਕੀਤਾ, ਸਵਾਰੀ ਦੇ ਇੱਕ ਪੈਰ ਥੱਲੇ ਤੋਂ ਜਿਹੜੀ ਲਾਸਟ ਸਵਾਰੀ ਚੜ੍ਹਨੀ ਸੀ, ਉਹਦਾ ਪੈਰ ਥੱਲੇ ਹੀ ਸੀਗਾ ਇੱਕ, ਇਹਨੇ ਬੱਸ ਨਾਲ ਚੜ੍ਹਨੀ ਸ਼ੁਰੂ ਕਰਤੀ, ਉੱਥੇ ਵੱਜੀ। ਉਹ ਤੋਂ ਬਾਅਦ ਇਹਨੇ ਮੁੜ ਕੇ ਖੁੱਡੇ ਤੋਂ ਅੱਗੇ ਕਰਾਲਾ ਜਾ ਕੇ ਬੱਸ ਪਲਟ ਗਈ ਪੂਰੀ, ਜਾ ਕੇ ਪੂਰੀ ਪਿਸ ਗਈ ਕਿ ਫੇਰ ਆਪ ਵੀ ਨੂੰ ਕਿੰਨੇ ਵੀ ਟਿਕਟਾਂ ਕੱਟੇ, ਮੈਂ ਤਿੰਨ ਚਾਰ ਵਾਰੀ ਕਿਹਾ ਕਿ ਹੌਲੀ ਚਲਾ ਬੱਸ, ਤੇਜ਼ ਨਾ ਚਲਾ। ਇਹਨੇ ਬਹੁਤ ਤੇਜ਼ ਚਲਾਈ, ਤਿੰਨ ਚਾਰ ਵਾਰ ਵੱਜਣ ਤੋਂ ਬਚੀ ਹੈ।
ਕੀ ਲੱਗਦਾ ਕਿ ਡਰਾਈਵਰ ਨੇ ਨਸ਼ਾ ਕੀਤਾ ਵਗੈਰਾ ਸੀ ਕੋਸ਼ਿਸ਼?
ਹੁਣ ਇਹ ਤਾਂ ਸਾਨੂੰ ਪਤਾ ਨਹੀਂ, ਕਿਉਂਕਿ ਪਰ ਮੂੰਹ ਨਹੀਂ ਦੇਖਿਆ। ਮੈਨੂੰ ਤਾਂ ਲੱਗਦਾ 100% ਕਿ ਨਸ਼ਾ ਕੀਤਾ ਹੀ ਸੀਗਾ, ਕਿਉਂਕਿ ਜਿੱਦਾਂ ਦੀ ਹਾਲਤ ਸੀ ਚਲਾਈ ਜਾਂਦਾ ਹੈਗਾ।
ਠੀਕ ਹੈ। ਤੇ ਬੱਸ ਵਿੱਚ ਕਿੰਨੀ ਕੁ ਸਵਾਰੀਆਂ ਸੀ ਭਰੀਆਂ ਉਸ ਵਕਤ?
ਕਾਫੀ ਸੀ।
ਕਾਫੀ।
ਸਰ, ਜਿਹੜਾ ਪਿੰਡ ਕਰਾਲਾ ਐਕਸੀਡੈਂਟ ਹੋਇਆ, ਕੀ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਜੀ?
ਇਹ ਜਿਹੜੀ ਇੱਕ ਬੱਸ, ਜਿਹੜੀ ਸੈਣੀ ਮੋਟਰ ਦੀ ਬੱਸ ਸੂਹਾ ਸਾਈਡ ਤੋਂ ਜਲੰਧਰ ਨੂੰ ਜਾ ਰਹੀ ਸੀਗੀ, ਕਰਾਲਾ ਪਿੰਡ ਦੇ ਕੋਲ ਇਹ ਕਿਸੇ ਦੂਜੇ ਵਹੀਕਲ ਨੂੰ ਓਵਰਟੇਕ ਕਰਦੇ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਇਹ ਇਹਦੇ ਖਤਾਨਾ 'ਚ ਪਲਟ ਗਈ ਸੀਗੀ, ਜਿਹਦੇ ਨਾਲ 10 ਤੋਂ 12 ਜਿਹੜੀਆਂ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਨੇ ਤੇ ਉਹ ਸੂਹੇ ਦੇ ਟਾਂਡੇ ਜਿਹੜੀਆਂ ਨੇ ਐਡਮਿਟ ਭੇਜ ਦਿੱਤੀਆਂ ਨੇ ਕੱਢ ਕੇ। ਅਸੀਂ ਬੱਸ ਨੂੰ ਸਿੱਧੀ ਕਰਾ ਕੇ ਚੈੱਕ ਕਰ ਲਿਆ, ਕੋਈ ਹੋਰ ਕੋਈ ਇੱਦਾਂ ਦੀ ਇੰਜਰੀ ਜਾਂ ਮਤਲਬ ਕੋਈ ਡੈਥ ਵਾਲਾ ਨਹੀਂ ਅਜੇ ਤੱਕ ਕੋਈ ਇਦਾਂ ਦੀ ਗੱਲ, ਬਚਾਅ ਹੈਗਾ, ਪਰਮਾਤਮਾ ਦੀ ਬੜੀ ਕਿਰਪਾ ਹੋਈ ਆ। ਬਾਕੀ ਬੱਸ ਹੀ ਸਿੱਧੀ ਕਰਾ ਕੇ ਸਾਰਾ ਚੈੱਕ ਕਰ ਲਿਆ ਜੀ, ਹੁਣ ਬੱਸ ਨੂੰ ਬਾਹਰ ਕੱਢ ਰਹੇ ਆ ਤੇ ਬਾਕੀ ਜਿਹੜਾ ਹਸਪੀਟਲ ਸਾਡੀਆਂ ਟੀਮਾਂ ਉੱਥੇ ਹੈਗੀਆਂ ਜੀ, ਐਮਐਲਏ ਸਾਹਿਬ ਵੀ ਇੱਥੇ ਮੌਕੇ ਤੇ ਆ ਗਏ ਸੀ, ਇਸ ਕਰਕੇ ਸਾਰਾ ਲੱਗੇ ਹੋਏ ਨੇ ਜੀ ਉਹਦੇ ਵਿੱਚ ਹੀ ਜੀ।